ਵੀਰ ਜੀ, ਮੈਂ ਕੁਲਵਿੰਦਰ ਸਿੰਘ ਇੱਕ ਵਾਰੀ ਫਿਰ Wattan Di Mitti NEWS CHANNEL ਦੇ ਨਾਲ ਆਪਦੀ ਸੇਵਾ ਦੇ ਵਿੱਚ ਹਾਜ਼ਰ ਹਾਂ। ਅੱਜ ਮੈਂ ਤੁਹਾਨੂੰ ਆ- ਲੈ ਕੇ ਆਇਆ ਫਿਰ ਵੇਰਕਾ। ਇੱਕ ਵਾਰੀ ਫਿਰ ਦੁਬਾਰਾ ਜਿਹੜੀਆਂ ਬੱਸਾਂ ਦੁਬਾਰਾ ਲੋਕਾਂ ਦੀ ਮਿਹਨਤ ਨਾਲ ਇੱਕ ਸਾਲ ਤੋਂ ਬਾਅਦ ਚਾਲੂ ਹੋਈਆਂ ਸਨ, ਲੋਕਾਂ ਨੇ ਕੁਝ ਸ਼ਰਾਰਤੀ ਅਨਸਰਾਂ ਨੇ ਆਪਣੀਆਂ ਸ਼ਰਾਰਤਾਂ ਕਰਨੀਆਂ ਫਿਰ ਸ਼ੁਰੂ ਕਰ ਦਿੱਤੀਆਂ ਹਨ। ਇਹ ਇਸ ਇਹਨਾਂ ਵੱਟਾਂ ਇਹ ਬੱਸਾਂ ਦੇ ਉੱਤੇ ਵੱਟੇ ਮਾਰ ਕੇ ਹਮਲਾ ਕੀਤਾ ਜਾਂਦਾ ਹੈ। ਕਿਉਂ ਚਾਹੁੰਦੇ ਹਨ ਲੋਕ ਕਿ ਇਹ ਬੱਸਾਂ ਨਾ ਚੱਲਣ? ਇਹ ਲੋਕ ਭਲਾਈ ਲਈ ਚਲਾਈਆਂ ਗਈਆਂ ਬੱਸਾਂ ਹਨ ਔਰ ਇਹਨਾਂ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਜਾਂਦੀ ਰਹੀ ਹੈ ਔਰ ਪਹਿਲੇ ਵੀ ਕੀਤੀ ਜਾਂਦੀ ਸੀ, ਹੁਣ ਵੀ ਕੀਤੀ ਜਾਂਦੀ ਰਹੀ ਹੈ। ਮੈਂ ਪਬਲਿਕ ਵਿੱਚ ਸਾਰਿਆਂ ਨੂੰ ਹੱਥ ਜੋੜ ਕੇ ਨਿਵੇਦਨ ਕਰਾਂਗਾ, ਜਿੱਥੇ ਕਿਤੇ ਵੀ ਇਸ- ਕਿਸੇ ਬੰਦੇ ਨੂੰ ਇਹ ਵੱਟਾ ਮਾਰਦੇ ਵੇਖੋ, ਉਹਨੂੰ ਫੜ ਕੇ ਕੁੱਟੋ, ਉਹਦੀ ਤਸੱਲੀ ਕਰੋ ਚੰਗੀ ਤਰ੍ਹਾਂ ਔਰ ਫਿਰ ਪੁਲਿਸ ਨੂੰ ਇਨਫੋਰਮ ਕਰੋ। ਮੇਰੀ ਇਹ ਵੀਡੀਓ ਐਂਡ ਤੱਕ ਦੇਖਣਾ, ਸ਼ੇਅਰ ਤੇ ਲਾਈਕ ਜ਼ਰੂਰ ਕਰਨਾ। ਤੁਹਾਡਾ ਆਪਣਾ ਚੈਨਲ Wattan Di Mitti। ਆਹ ਦੇਖੋ, ਇਹ ਜਨਾਬ ਹੈ ਉਹ ਬੱਸ ਦਾ ਨਕਸ਼ਾ ਹੈ। ਦੇਖੋ, ਵੱਟਾ ਮਾਰਿਆ ਗਿਆ ਇਸ ਬੱਸ ਤੇ। ਇਹ ਜਿਹੜੀ ਗੰਦੀ ਹਰਕਤ ਲੋਕਾਂ ਦੁਆਰਾ ਕੀਤੀ ਜਾਂਦੀ ਹੈ, ਜਿਹੜੇ ਲੋਕ ਬੱਸ ਮੈਟਰੋ ਨੂੰ ਚੱਲਦੀਆਂ ਨਹੀਂ ਦੇਖਣਾ ਚਾਹੁੰਦੇ। ਮੈਂ ਆਪਣੀ ਇਸ ਵੀਡੀਓ ਰਾਹੀਂ ਲੋਕਾਂ ਨੂੰ ਦੱਸਣਾ ਚਾਹੁੰਦਾ ਹਾਂ ਕਿ ਇਹ ਬੱਸ ਜਿਹੜੀ ਹੈ ਲੋਕ ਭਲਾਈ ਲਈ ਚਲਾਈ ਗਈ ਹੈ ਤੇ ਫਿਰ ਕੁਝ ਸ਼ਰਾਰਤੀ ਅਨਸਰ ਜਿਹੜੇ ਨਹੀਂ ਚਾਹੁੰਦੇ ਕਿ ਇਹ ਬੱਸਾਂ ਚੱਲਣ। ਅੱਗੇ ਬੜੀ ਮੁਸ਼ਕਲ ਨਾਲ ਇਹ ਬੱਸਾਂ ਦੁਬਾਰਾ ਚਲਾਈਆਂ ਗਈਆਂ ਹਨ, ਸਟਾਫ ਦੀ ਮਿਹਨਤ ਅਤੇ ਬਾਕੀ ਸਾਰੇ ਲੋਕਾਂ ਦੇ ਯੋਗਦਾਨ ਨਾਲ। ਕੁਝ ਸ਼ਰਾਰਤੀ ਅਨਸਰਾਂ ਵੱਲੋਂ ਇਹਦੇ ਤੇ ਵੱਟੇ ਮਾਰ ਕੇ ਹਮਲਾ ਕੀਤਾ ਜਾਂਦਾ ਹੈ ਔਰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਬੜੀ ਸ਼ਰਮਨਾਕ ਗੱਲ ਹੈ। ਇਹ ਬੱਸਾਂ ਜਿਹੜੀਆਂ ਲੋਕ ਭਲਾਈ ਲਈ ਚਲਾਈਆਂ ਗਈਆਂ ਹਨ ਔਰ ਬੜੀ ਦੇਰ ਦੇ ਇੱਕ ਸਾਲ ਦੇ ਵਕਫੇ ਦੇ ਦਰਮਿਆਨ ਇਹ ਬੱਸਾਂ ਦੁਬਾਰਾ ਚਾਲੂ ਹੋਈਆਂ ਔਰ ਲੋਕਾਂ ਦੀ ਔਰ ਸਟਾਫ ਦੀ ਮਿਹਨਤ ਦੇ ਸਦਕਾ। Very sad. ਮੈਂ ਆਪਣੀ ਇਸ ਵੀਡੀਓ ਰਾਹੀਂ ਸ਼ਰਮਿੰਦਾ ਕਰਨਾ ਚਾਹੁੰਦਾ ਉਹਨਾਂ ਨੂੰ ਜੋ ਇਹਨਾਂ ਤੇ ਵੱਟੇ ਮਾਰ ਕੇ ਹਮਲਾ ਕਰਦੇ ਹਨ ਔਰ ਇਹਨਾਂ ਬੱਸਾਂ ਨੂੰ ਬੰਦ ਕਰਨ ਦੀ ਕੋਸ਼ਿਸ਼ ਕਰਨਾ ਚਾਹੁੰਦੇ ਹਨ।
ਸਤਿ ਸ਼੍ਰੀ ਅਕਾਲ ਜੀ, ਮੈਂ ਸ਼ਮਸ਼ੇਰ ਸਿੰਘ ਮੈਟਰੋ ਬੱਸ ਡਰਾਈਵਰ ਦੇ ਵਿੱਚ ਕੰਮ ਕਰਦਾ ਇੱਥੇ ਡਰਾਈਵਰ ਬਤੌਰ। ਤੇ ਵੀਰ ਜੀ, ਅਸੀਂ ਇਹ ਪ੍ਰੋਜੈਕਟ ਜਿਹੜਾ ਵਾ ਕਮ ਸੇ ਕਮ ਪੰਜ ਛੇ ਸਾਲ ਤੋਂ ਚਲਾਉਣ ਰਹੇ ਹਾਂ। ਇਹ ਵਿੱਚੋਂ ਜੇ ਬੰਦ ਹੋ ਗਿਆ ਸੀ, ਬੰਦ ਹੋਣ ਦੀ ਵਜ੍ਹਾ ਵੀ ਸਿਰਫ ਆਹ ਜੇ ਸ਼ੀਸ਼ੇ, ਕਿਉਂਕਿ ਜਿਹੜੀ ਪਹਿਲੀ ਕੰਪਨੀ ਸੀਗੀ, ਤੁਸੀਂ ਸੋਚ ਖੁਦ ਸੋਚੋ, ਪੰਜੀ ਹਜ਼ਾਰ ਰੁਪਏ ਦਾ ਸ਼ੀਸ਼ਾ ਵਾ, ਕੰਪਨੀ ਕਿੱਥੋਂ ਭਰਦੀ? ਕੁਛ ਇਹੋ ਜਿਹੇ ਅਨਸਰ ਨੇ ਜਿਹੜੇ ਪੁਤਲੀ ਘਰ ਤੋਂ ਲੈ ਕੇ ਇੰਡੀਆ ਗੇਟ ਦੇ ਵਿੱਚ ਮਾਰ ਮਾਰ ਪੱਥਰ ਸ਼ੀਸ਼ੇ ਤੋੜ ਦਿੰਦੇ ਨੇ। ਪੰਜੀ ਹਜ਼ਾਰ ਦਾ ਸ਼ੀਸ਼ਾ ਕੰਪਨੀ ਕਿੱਥੋਂ ਭਰ ਦੇਗੀ? ਕਮ ਸੇ ਕਮ ਹਫਤੇ ਦੇ ਚਾਰ ਪੰਜ ਸ਼ੀਸ਼ੇ ਟੁੱਟਦੇ ਸੀਗੇ, ਕੰਪਨੀ ਹਾਰ ਕੇ ਚਲੇ ਗਈ। ਜੇ ਹੁਣ ਫੇਰ ਸਾਰੇ ਸਾਡੇ ਜਿਹੜੇ ਵਰਕਰਸ ਨੇ, ਚਲੋ ਉਹਨਾਂ ਦੀ ਸਹਿਮਤੀ ਨਾਲ ਸਾਰਿਆਂ ਦੇ ਜ਼ੋਰ ਲਾਉਣ ਨਾਲ ਪ੍ਰੋਜੈਕਟ ਚੱਲਿਆ ਵਾ। ਕਈ ਵਿਚਾਰੇ ਬੇਰੁਜ਼ਗਾਰ ਇਹੋ ਜਿਹੇ ਵੀ ਨੇ, ਮਜ਼ਦੂਰ ਨੇ ਜਿਹੜੇ ਵਿਚਾਰੇ ਫ੍ਰੀ ਸਫ਼ਰ ਕਰਦੇ ਨੇ, ਸਾਰਿਆਂ ਦੀ ਭਲਾਈ ਵਾਸਤੇ ਚੱਲਿਆ ਵਾ। ਪਰ ਕੁਛ ਇਹੋ ਜਿਹੇ ਸ਼ਰਾਰਤੀ ਨੇ ਜਿਨ੍ਹਾਂ ਨੂੰ ਇਹ ਮਤਲਬ ਵੇਖ ਕੇ ਸੁਖਾਵਾ ਨਹੀਂ ਹੁੰਦਾ, ਇੰਨੇ ਦੁਖੀ ਹੁੰਦੇ ਨੇ ਕਿ ਪੱਥਰ ਮਾਰ ਕੇ ਭੰਨਦੇ ਨੇ। ਅੱਜ ਇਹ ਪੱਥਰ ਮਾਰਿਆ, ਵਿੱਚ ਕੁਝ ਸਵਾਰੀਆਂ ਸੀ, ਕਈਆਂ ਦੇ ਇੱਥੇ ਵੀ ਵੱਜੀ ਕੰਕਰ, ਇੱਕ ਦੇ ਗਲਤ ਵੀ ਲੱਗ ਗਈ। ਜੇ ਮੰਨ ਲਓ ਕੋਈ ਉਹੋ ਜਿਹੀ ਅਣਨਿਭੀ ਹੋ ਜੇ, ਉਹਦਾ ਜਵਾਬਦਾਰ ਕੌਣ ਆ?
ਵੀਰ ਜੀ, ਹੱਥ ਜੋੜ ਕੇ ਬੇਨਤੀ ਆ, ਜੇ ਤੁਸੀਂ ਇੰਨੇ ਹੀ ਦੁਖੀ ਜੇ ਪ੍ਰੋਜੈਕਟ ਤੋਂ ਤੇ ਕਮ ਸੇ ਕਮ ਸਾਹਮਣੇ ਆ ਕੇ ਸਾਨੂੰ ਇੰਨਾ ਕਹਿ ਦਿਓ ਕਿ ਜੀ ਬੱਸਾਂ ਬੰਦ ਕਰ ਦਿਓ। ਸਾਨੂੰ ਤੇ ਪਤਾ ਲੱਗੇ ਤੁਸੀਂ ਕਿਹੜੀ ਗੱਲੋਂ ਦੁਖੀ ਜੇ। ਉਹਨਾਂ ਨੂੰ ਪੁੱਛੋ ਜਿਹੜੇ ਵਿਚਾਰੇ ਗਰੀਬ ਇੱਥੇ ਸਫ਼ਰ ਕਰਦੇ ਨੇ, ਜਿਨ੍ਹਾਂ ਦੀ ਦਿਹਾੜੀ ਦੋ ਸੌ ਤਿੰਨ ਸੌ ਰੁਪਈਆ ਵਾ। ਸਤਿ ਸ੍ਰੀ ਅਕਾਲ ਜੀ, ਇੰਨੀ ਕੁ ਬੇਨਤੀ ਬਸ ਮੇਰੀ ਤੁਹਾਡੇ ਅੱਗੇ।
ਜੀ, ਮੈਂ ਜੀ ਇਸ ਬੱਸ ਵਿੱਚ ਸਫ਼ਰ ਕਰ ਰਿਹਾ ਸੀਗਾ ਤੇ ਕਿਸੇ ਨੇ ਬਾਹਰੋਂ ਸ਼ਰਾਰਤੀ ਅਨਸਰ ਨੇ ਆਪਣਾ ਇਸ ਬੱਸ ਦੇ ਉੱਤੇ ਨਾ ਪੱਥਰ ਨਾਲ ਮਤਲਬ ਹਮਲਾ ਕੀਤਾ ਤੇ ਬੱਸ ਦਾ ਵੇਖੋ ਕਿੰਨਾ ਨੁਕਸਾਨ ਹੋਇਆ ਪਿਆ ਹੈ। ਇਹ ਜੇ ਬੱਸਾਂ ਆਪਾਂ ਕਿਸੇ ਗਰੀਬ ਲਈ, ਗਰੀਬ ਭਲਾਈ ਲਈ ਚਲਾ ਲਈਆਂ ਨੇ, ਦੇਖੋ ਜੀ ਚੱਲ ਵੀ ਫ੍ਰੀ ਰਹੀਆਂ ਨੇ, ਕਿੰਨੀ ਇਹਦੇ ਵਿੱਚ ਜਿਹੜੀ ਜਨਤਾ ਵਾ, ਕਿੰਨਾ ਪੈਸੇਂਜਰ ਆ, ਆਮ ਲੋਕ ਨੇ ਜਿਹੜੇ ਇਹਦੇ ਵਿੱਚ ਸਫ਼ਰ ਕਰ ਰਹੇ ਨੇ, ਕਿੰਨਾ ਉਹਨਾਂ ਨੂੰ ਸਹੂਲਤਾਂ ਮਿਲ ਰਹੀ ਹੈ। ਤੇ ਕੁਝ ਬੇਵਕ ਆਪਣਾ ਬੇਵਕੂਫ ਲੋਕ ਨੇ ਜਿਹੜੇ ਦੇਖੋ ਕੀ ਕਰ ਰਹੇ ਨੇ। ਆਹ ਵੇਖੋ ਕਿੰਨਾ ਨੁਕਸਾਨ ਕੀਤਾ ਹੈ। ਇਹ ਕੋਈ ਕੰਮ ਕਰਨ ਵਾਲਾ ਦੱਸੋ? ਕਿੱਦਾਂ ਦੀਆਂ ਹਰਕਤਾਂ ਕਰ ਰਹੇ ਨੇ ਲੋਕ ਬੇਵਕੂਫਾਂ ਵਾਲੀਆਂ। ਤੇ ਕਮ ਸੇ ਕਮ ਇਹੋ ਵੇਖੋ, ਇਹਦੇ ਵਿੱਚ ਇਹ ਸੀਟ ਤੇ ਅਗਰ ਤੁਹਾਡੀ ਮਾਂ, ਭੈਣ, ਕੋਈ ਆਪਦਾ ਪਰਿਵਾਰ ਦਾ ਜੀ ਬੈਠਾ ਹੁੰਦਾ ਤੇ ਉਧਰੋਂ ਜਿਸ ਹਿਸਾਬ ਨਾਲ ਨੁਕਸਾਨ ਹੋਇਆ ਉਹਦੇ ਆਪਣਿਆਂ ਨੂੰ ਵੀ ਹੋ ਸਕਦਾ ਸੀਗਾ। ਤੇ ਹੱਥ ਜੋੜ ਕੇ ਬੇਨਤੀ ਹੈ ਕਿ ਇਹੋ ਜਿਹੇ ਕੰਮ, ਜਿਹੜੀਆਂ ਹਰਕਤਾਂ ਨੇ, ਨੀਚ ਹਰਕਤਾਂ ਨੇ, ਇਹ ਨਾ ਕੀਤੀਆਂ ਜਾਣ। ਬਸ ਜੀ, ਠੀਕ ਹੈ।